ਆਓ, ਆਓ, ਆਓ। ਉਹ ਫਿਰਦੇ ਨੇ ਜੀ ਜਾਨਵਰ ਆਪਣੇ। ਦੇਖੋ, ਗੋਲਾ ਬੱਚਾ ਵੀ ਵਿੱਚ ਹੀ ਆ ਉਹਨਾਂ ਦੇ। ਮੌਜਾ ਆ ਜਾਂਦਾ, ਗੋਲਾ ਬੱਚਾ ਦੇਖੋ। ਆ ਦੋ ਮਗਰ ਨੇ, ਮੌਜਾ ਤੇ ਕਾਲ ਸਾਖਾ। ਨੀਲੀ ਕਬੂਤਰੀ ਹੋ ਉੱਥੇ ਬਹਿ ਗਈ ਡੇਕ ਦੇ ਉੱਪਰ। ਦੇਖਦੇ ਉਹਨੂੰ ਲਾਉਣ ਦਾ ਬੰਦੋਬਸਤ। ਉਹ ਬੈਠੀ ਗਈ ਸਾਹਮਣੇ, ਉਹ ਦੇਖੋ, ਦਿਖ ਗਈ, ਉਹ ਦੇਖੋ ਜੀ ਸਾਹਮਣੇ ਉਂਗਲੀ ਦੇ ਉੱਤੇ। ਹਾ ਹਾ ਹਾ। ਟਾਂਗੀ ਲਿਆਉਣਾ ਚੱਕ ਕੇ ਬੱਕਰੀਆਂ ਵਾਲੀ, ਫੇਰ ਆਊਗੀ। ਬਸ ਆਹ ਡੰਡੇ ਨਾਲ ਦੇਖਦਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਭਰਾਵੋ। ਹੋ ਗਈ ਜੀ। ਆਓ, ਆਓ, ਆਓ। ਉਹ ਉਤਰ ਗਈ ਕੋਠੇ ਤੇ ਆਪਣੇ ਵਾਲੇ ਦੀ। ਜਾ ਕੇ ਉੱਧਰ ਦੀ ਵੀ ਆਈ ਨਹੀਂ ਜੀ, ਉਹ ਮੈਨੂੰ ਲੱਗਦਾ ਕੋਠੇ ਤੇ ਹੀ ਆ। ਮੈਨੂੰ ਉੱਪਰ ਚੜ੍ਹਨਾ ਪਊ। ਹੈਂ? ਆਈ ਨਹੀਂ। ਬਟਨ ਨੂੰ ਦੱਬ ਕੇ ਰੱਖ ਬਸ। ਉੱਥੇ ਪਰ ਕਰ ਲਾ। ਇਹਨਾਂ ਤੇ ਰੱਖਾਂਗਾ ਉਹਨਾਂ ਨੂੰ।
ਬੋਲ ਲਿਆ ਕਰ ਕੇ ਲਾਈਕ ਸ਼ੇਅਰ ਕਰ ਦੇ। ਕੰਮ ਜੜਾਉਣਾ। ਨਹੀਂ, ਉਡਾਉਂਦਾ ਨਹੀਂ। ਆ ਬੈਠੀ ਆ ਉਰੇ। ਜਾਨਵਰ ਆਪਣੇ ਚੜ੍ਹ ਗਏ ਜੀ। ਆਹ ਆਉਂਦਾ ਗੋਲਾ ਬੱਚਾ ਮੂਹਰੇ, ਦੇਖੋ ਕਿਵੇਂ ਪੱਲੇ ਮਾਰਦਾ। ਉਹ ਫਿਰਦੇ ਨੇ ਦੋ ਉੱਤੇ, ਬਹੁਤ ਉੱਚੇ ਹੋ ਗਏ। ਮੈਂ ਇਹ ਨੀਵੇਂ ਆ ਕੇ ਤੇ ਮਖਾਂ ਚੱਲ ਕਬੂਤਰੀ ਨੂੰ ਉਡਾ ਦਿੰਦੇ ਆਂ। ਆ ਗਈ ਜੀ ਨੀਲੀ ਕਬੂਤਰੀ। ਉਹ ਆ ਗਿਆ ਗੋਲਾ ਬੱਚਾ ਆਉਂਦਾ, ਦੇਖੋ ਉੜਿਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਭਰਾਵੋ। ਦੇਖੋ ਬੰਦ ਲਾਉਂਦਾ ਗੋਲਾ। ਹੈ, ਹੈ, ਹੈ।
ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਭਰਾਵੋ, ਕਮੈਂਟ ਕਰ ਸਕਦੇ ਹੋ। ਬਾਕੀ ਹੁਣ ਆਪਣੇ ਜੋੜੇ ਲੱਗ ਜਾਣ ਦਿਓ, ਫਿਰ ਉਦੋਂ ਬਾਅਦ ਤੁਹਾਨੂੰ ਨੁਕਤੇ ਦੇਵਾਂਗੇ ਇਹਨਾਂ ਦੇ ਪਾਣੀ ਪੂਣੀ ਦਾ ਸਾਰਾ ਹੌਲੀ ਹੌਲੀ ਕਰਾਂਗੇ। ਇੱਕ ਵਾਰੀ ਮੈਨੂੰ ਐਂ ਵੀ ਜੋੜੇ ਬਣਾ ਲੈਣ ਜਾਨਵਰ ਸਾਰੇ ਆਪਣੇ। ਹੁਣ ਦੇਖੋ ਕਬੂਤਰੀ ਉੱਡ ਕੇ ਆਈ ਹੈਗੀ, ਹੁਣ ਉਹਨੂੰ ਐਂ ਹੋ ਗਿਆ ਵੀ ਹਾਂ ਵੀ ਖਨੀ ਕਿੱਥੋਂ ਆਈ ਆ ਇਹ। ਉਹ ਕਾਲ ਸਾਖਾ ਕਬੂਤਰ ਦੂਈ ਡੱਬੀ ਕਬੂਤਰੀ ਵਾਲਾ ਜੀ, ਜਿਹੜਾ ਕੁਟਕਦਾ ਕਾਲੀਆਂ ਕੱਸਾਂ ਵਾਲਾ ਜਿਹੜਾ ਉੱਡਦਾ, ਉਹਦਾ ਭਰਾ ਹੈਗਾ ਸਕਾ। ਨੀਲੀ ਕਬੂਤਰੀ ਨੇ ਆਪਣੀ ਨੇ ਆਂਡਾ ਅੱਜ ਰੱਖ ਲਿਆ ਇੱਕ, ਤੁਹਾਨੂੰ ਦਿਖਾਉਂਦੇ ਆ, ਆਂਡੇ ਦੇ ਦਰਸ਼ਨ ਕਰਾਉਂਦੇ ਆ। ਆਓ ਆਓ ਆਓ, ਚਲੋ ਉੱਧਰ। ਆਹ ਦੇਖੋ ਜੀ, ਸਾਹਮਣੇ ਪਿਆ ਅੰਡਾ। ਮੈਂ ਪਹਿਲਾਂ ਉਡਾਉਣ ਲੱਗਿਆ ਸੀ ਕਬੂਤਰੀ ਨੂੰ, ਉਹ ਅੰਡਾ ਦੇ ਰਹੀ ਸੀ ਉਸ ਟਾਈਮ। ਫਿਰ ਮੈਂ ਕਿਹਾ ਵੀ ਇਹਨੂੰ ਹੁਣ ਦੇ ਲੈਣ ਦਿਓ, ਫੇਰ ਉਡਾਤੀ ਤੀ। ਇਹ ਆਪਣੇ ਔਖੀ ਇਹ ਗਿਜੂਗੀ, ਕਿਉਂਕਿ ਇਹਨੂੰ ਦਰਖਤ ਦੀ ਬਿਮਾਰੀ ਹੈ, ਦਰਖਤ 'ਤੇ ਡਿੱਗਦੀ ਹੈ ਇਹ। ਹੌਲੀ ਹੌਲੀ ਬੱਚੇ ਚਲੋ ਕੱਢ ਲੂਗੀ, ਬੱਚਿਆਂ ਦੇ ਕੱਢਣ ਤੋਂ ਬਾਅਦ ਫੇਰ ਛੱਡਾਂਗੇ ਇਹਨੂੰ ਆਪਾਂ। ਹੁਣ ਊਂ ਸਾਰੇ ਰਹਿਣ ਦਿੰਦੇ ਹਾਂ, ਆਪਦੀ ਮਰਜ਼ੀ ਨਾਲ ਉੱਡਣਾ ਹੋਊ ਉੱਡ ਜਿਆ ਕਰੂ, ਨਹੀਂ ਉੱਡਣਾ ਤਾਂ ਕੋਈ ਦਿੱਕਤ ਨਹੀਂ। ਆਪਾਂ ਉਡਾਈ ਤੀ ਧੱਕੇ ਨਾਲ ਇਹ, ਉਸ ਦਿਨ ਵੀ ਧੱਕੇ ਨਾਲ ਉਡਾਈ ਤੀ, ਧੱਕੇ ਨਾਲ ਉਡਾਉਣ ਦਾ ਨਤੀਜਾ ਆਪਾਂ ਦੇਖ ਲਿਆ, ਉਹਦੇ ਕਾਰਨ ਆਪਾਂ ਹੁਣ ਨਹੀਂ ਉਡਾਉਣੀ। ਗੋਲਾ ਬੱਚਾ ਆਪਣਾ ਵਧੀਆ ਉੱਡਦਾ, ਉਹ ਦੇਖੋ। ਆਹ ਫਿਰਦੇ ਨੇ ਜੀ ਤਿੰਨੇ। ਗੋਲਾ ਬੱਚਾ ਮਗਰ ਹੈਗਾ, ਦੋ ਆਹ ਮੂਹਰੇ ਨੇਗੇ। ਇਹ ਉਹ ਰਲ ਗਿਆ ਜੀ ਗੋਲਾ ਬੱਚਾ, ਹੁਣ ਥੱਲੇ ਹੋ ਗਿਆ ਸਾਰਿਆਂ ਨਾਲੋਂ। ਦੂਜੇ ਕਬੂਤਰ ਉੱਪਰ ਨੇ। ਮੌਜਾਂ ਬਾਜ਼ੀਆਂ ਪਾਉਂਦਾ ਵਿਚਾਲੇ ਆ। ਇੱਧਰ ਕਾਲੀਆਂ ਕੱਸਾਂ ਵਾਲਾ ਆਪਣਾ ਕਾਲ ਸਾਖਾ ਕਬੂਤਰ, ਅਲੱਗ ਅਲੱਗ ਹੋ ਗਏ ਤਿੰਨੇ। ਇੱਕ ਉਹ ਜਾਂਦਾ, ਇੱਕ ਉਹ ਜਾਂਦਾ, ਇੱਕ ਆ ਜਾਂਦਾ। ਵੀਡੀਓ ਨੂੰ ਲਾਈਕ ਸ਼ੇਅਰ ਵੀਰ ਬਣ ਕੇ ਜ਼ਰੂਰ ਕਰਿਆ ਕਰੋ। ਅੱਜ ਆਪਣੇ ਜਾਨਵਰ ਮੈਨੂੰ ਲੱਗਦਾ ਵੀ ਉਤਰਦੇ ਨਹੀਂ ਹੈਗੇ, ਕਿਉਂਕਿ ਸ਼ਾਮ ਦਾ ਟਾਈਮ ਹੋ ਚੱਲਿਆ। ਆਹ ਬੱਕਰੀ ਭਰਾਵੋ ਆਪਣੀ ਗੱਭਣ ਆ, ਤੁਹਾਨੂੰ ਖੁਸ਼ਖਬਰੀ ਦਈਏ, ਇਹ ਅੱਜ ਪੂਰੇ 2 ਮਹੀਨਿਆਂ ਦੀ ਹੋ ਚੱਲੀ, ਗੱਭ ਰਹੇਗੀ ਜੀ। ਦੇਖੋ ਹੁਣ ਇਹ ਬੱਚੇ ਕਿੰਨੇ ਦਿੰਦੀ ਆ। ਪਹਿਲਾਂ ਇਹਦਾ ਇੱਕ ਬੱਚਾ ਸੀਗਾ। ਬੱਕਰੀ ਦੀ ਬਹੁਤ ਸੋਹਣੀ ਨਸਲ ਆ ਗਈ, ਅੰਬਰਸਰੀ 'ਚ ਹੈ।
ਕੰਨ ਵਧੀਆ ਨੇ, ਅੱਖ ਵਧੀਆ, ਨੱਕ ਵਧੀਆ ਗੋਲ ਆ, ਸਿੰਗੀ ਸੁੰਗੀ ਐਨ ਸਾਰਾ ਕੁਛ ਸੈੱਟ ਹੈ। ਉਹ ਬੱਕਰੀ ਆਪਣੀ ਹਜੇ ਬੋਲੀ ਨਹੀਂ ਹੈਗੀ। ਮੱਝ ਵੀ ਬੋਲੀ ਤੀ ਉਹਦੇ, ਪਤਾ ਨਹੀਂ ਊਈਂ ਕਾਸੇ ਨੂੰ ਰਿੰਗਦੀ ਤੀ, ਇੱਕ ਦਿਨ ਜੇ ਬੋਲ ਕੇ ਹਟ ਗਈ।
ਮੈਂ ਹਟਾ।
ਲਓ ਵੀ ਮਿੱਤਰੋ, ਜਾਨਵਰ ਅੱਜ ਲੇਟ ਉਤਰਨਗੇ ਹੁਣ ਆਪਣੇ। ਵੀਡੀਓ ਆਪਣੀ ਪੂਰੀ ਹੋ ਚੱਲੀ, ਦੇਖੋ। ਮੈਨੂੰ ਇਹ ਤੀ ਵੀ ਗੋਲਾ ਬੱਚਾ ਬਿਮਾਰ ਹੋ ਗਿਆ, ਵੀ ਹੁਣ ਇਹਨੇ ਉੱਡਣਾ ਨਹੀਂ। ਜਾਣੀ ਦੋ ਤਿੰਨ ਡੰਗ ਮੈਂ ਘਿਓ ਵੀ ਦਿੱਤਾ, ਪਾਵਰ ਜੈਲ ਤੇ ਹਾਈਟੈਕ ਵੀ ਦਿੱਤੀ ਤੀ ਕੱਲ੍ਹ। ਉਹਨੇ ਨਾਲੇ ਬਹੁਤ ਅਸਰ ਹੋ ਗਿਆ ਉਹਨੂੰ। ਅਸਰ ਹੋਣ ਨਾਲ ਉੱਡਦਾ ਬਹੁਤ ਸੋਹਣਾ। ਅੱਗੇ ਇੰਨਾ ਟਾਈਮ ਉੜਿਆ ਨਹੀਂ ਹੈਗਾ ਕਦੇ, ਅੱਜ ਬਹੁਤ ਸੋਹਣਾ ਟਾਈਮ ਉੱਡ ਰਿਹਾ। ਆਹ ਦੇਖੋ, ਆਹ ਤੇ ਤਿੰਨੇ ਉੱਚਾ ਵੀ ਬਹੁਤ ਨੇਗੇ। ਹੁਣ ਐਂ ਦੇਖ ਲਓ ਵੀ ਜਿੰਨਾ ਆਪਾਂ ਫੁੱਲ ਮੋਬਾਈਲ ਨੇੜੇ ਕਰ ਸਕਦੇ ਹਾਂ, ਓਨਾ ਨੇੜੇ ਕਰਿਆ ਹੋਇਆ, ਤਾਂ ਇੰਨੇ ਇੰਨੇ ਕੁ ਦਿਖਦੇ ਨੇ। ਆਹ ਦੇਖੋ, ਛਤਰੀ ਕਿੰਨੀ ਉੱਚੀ ਆ ਆਪਣੀ, ਜਮਾਂ ਕੈਮਰੇ ਤੇ ਐਂ ਲੱਗਦੀ ਹੈ ਜਿਵੇਂ ਉੱਤੇ ਖੜਾਈ ਹੁੰਦੀ ਹੈ। ਗੋਲੇ ਬੱਚੇ ਨੇ ਬੰਦ ਲਾ ਤੇ ਜੀ। ਸਾਰੇ ਦੋਏ ਕਬੂਤਰਾਂ ਦੇ ਵਿੱਚੋਂ ਆਪਣੇ ਚੋਂ ਇਹ ਗੋਲਾ ਖੰਭ ਬਹੁਤ ਘੱਟ ਹਲਿਆਉਂਦਾ ਗਾ, ਵੱਧ ਤੋਂ ਵੱਧ ਹਵਾ ਦਾ ਸਹਾਰਾ ਲੈਂਦਾ। ਇਹੋ ਜਿਹੇ ਜਾਨਵਰ ਬਾਜੀ ਬੂਜੀ 'ਤੇ ਕਹਿੰਦੇ ਥੱਕਦੇ ਨਹੀਂ ਹੈਗੇ, ਕਿਉਂਕਿ ਉਹ ਪੱਲੇ ਘੱਟ ਮਾਰਦੇ ਨੇ। ਹਾਂ, ਇੱਕ ਹੋਰ ਆ ਮੌਜਾ ਆਪਣਾ, ਜਮੀ ਮੂੰਹ ਨਹੀਂ ਖੋਲ੍ਹਦਾ। ਅੱਜ ਸਵੇਰੇ 4-5 ਘੰਟੇ ਲਗਾਤਾਰ ਉੜਿਆ, 7:15 ਵਜੇ ਦਾ ਛੱਡਿਆ ਹੋਇਆ, 11:15 ਵਜੇ ਵਾਂਗੂ ਲਾਹਿਆ। ਅਤੇ ਉਹਨੇ ਜਮੀ ਮੂੰਹ ਨਹੀਂ ਖੋਲ੍ਹ ਕੇ ਦਿਖਾਇਆ ਇੱਕ ਵੇਰੀ ਵੀ। ਜਿਹੜਾ ਹਜੇ ਕਾਲ ਸਾਖਾ ਸੀਗਾ, ਉਹ ਮਾੜਾ ਮੋਟਾ ਮੂੰਹ ਖੋਲ੍ਹੀ ਬੈਠਾ ਸੀ ਜਦੋਂ ਉਤਰੇ ਨੇ, ਦੋਏ ਉਤਰੇ ਨੇ ਇਕੱਠੇ ਹੀ। ਜਾਣੀ ਮੌਜੇ ਦਾ ਹੀ ਅੱਜ ਆਹ ਉਹ ਹੋ ਗਿਆ। ਹਜੇ ਪਹਿਲਾਂ ਮੈਨੂੰ ਐਂ ਦੀ ਮੌਜਾ ਤੌਂਸਦਾ, ਮੌਜੇ ਨੇ ਜਮੀ ਧੌਂਸੜਾ ਨਹੀਂ ਦਿਖਾਇਆ ਹੈਗਾ, ਜਮੀ ਮੂੰਹ ਨਹੀਂ ਖੋਲ੍ਹਿਆ ਕੇ ਉਹਨੇ। ਹਜੇ ਕਾਲ ਸਾਖੇ ਨੇ ਆਉਣ ਸਾਰ ਪਾਣੀ ਵੀ ਪੀ ਲਿਆ, ਉਹਨੇ ਪਾਣੀ ਵੀ ਨਹੀਂ ਪੀਤਾ ਹੈਗਾ, ਪਾਣੀ ਖੁੱਡੇ 'ਚ ਜਾ ਕੇ ਪੀਤਾ ਗਾ। ਆਹ ਕਬੂਤਰੀ ਦੱਸੋ ਭਰਾਵੋ ਵੀ ਕਿਹੋ ਜਿਹੀ ਲੱਗੀ ਆ ਤੁਹਾਨੂੰ। ਸਾਹ ਕਾਲੀ ਹੈਗੀ, ਖੱਟੀਆਂ ਅੱਖਾਂ ਦੀ ਆ, ਕਾਲਾ ਨੋਕ ਆ ਅਤੇ ਕਾਲੇ ਨਹੁੰ ਨੇ, ਲੱਤਾਂ ਲੁੱਤਾਂ ਦੀ ਵਧੀਆ ਸਾਫ਼ ਆ। ਇੱਕ ਕਾਲ ਸਾਖੇ ਨਾਲ ਉਹ ਆ ਡੱਬੀ, ਜਿਹੜੀ ਆ ਡੱਬੀ ਫਿਰਦੀ ਆ ਜ਼ਿਆਦੇ, ਉਹ ਜਿਹੜਾ ਕਬੂਤਰ ਉੱਡਦਾ ਗਾ ਕਾਲ ਸਾਖਾ ਕਾਲੀਆਂ ਕੱਸਾਂ ਵਾਲਾ, ਉਹਦੇ ਨਾਲ ਲਾਈ ਆ ਇਹ। ਇਹ ਕਬੂਤਰੀ ਦੀ ਇੱਕ ਅੱਖ ਕਾਲੀ ਆ, ਇੱਕ ਅੱਖ ਪੀਲ ਕੇ ਚਿੱਟੀ ਜਿਹੀ ਆ, ਟੀਰੀ ਜਿਹੀ ਆ, ਦੋ ਅੱਖਾਂ ਵਾਲੀ ਆ ਇਹ, ਅਲੱਗ ਅਲੱਗ ਵਾਲੀਆਂ। ਅਤੇ ਆਹ ਕਬੂਤਰੀ ਉਹ ਕਾਲੀਆਂ ਕੱਸਾਂ ਵਾਲੇ ਦੇ ਭਰਾ ਨਾਲ ਲੱਗੀ ਹੋਈ ਆ, ਆਹ ਕਬੂਤਰ ਬੈਠਾ ਜਿਹੜਾ।
ਆਹ ਕਬੂਤਰੀ ਵੀ ਵਿਹਲੀ ਆ ਹਜੇ। ਉਹ ਨੀਲੀ ਕਬੂਤਰੀ ਦਾ ਜੋੜਾ ਆਪਣਾ ਉਹ ਨੀਲੇ ਨਾਲ ਹੈਗੀ ਆ। ਆਹ ਕਬੂਤਰ ਬੈਠਾ, ਇਹਦੇ ਵੀ ਦੋ ਅੱਖਾਂ 'ਚ ਆ ਇਹ, ਇੱਕ ਅੱਖ ਚਿੱਟੀ ਆ, ਅੱਧੀ ਅੱਧੀ ਕਾਲੀ ਆ ਤੇ ਇੱਕ ਅੱਖ ਸਾਹ ਕਾਲੀ ਆ। ਇਹ ਕਬੂਤਰੀ ਦਾ ਦੇਖ ਦਿਆਂਗੇ ਜੋੜਾ, ਜਾਂ ਤਾਂ ਆਹ ਚਿੱਟੀ ਨਾਲ ਲਾ ਦਈਏ। ਹਾਂ, ਇਹਦਾ ਚਿੱਟੀ ਨਾਲ ਲਾ ਕੇ ਆਹ ਕਬੂਤਰੀ ਨਾਲ ਮੌਜਾ ਲੱਗ ਜੂ, ਕਾਲੀ ਨਾਲ ਮੌਜਾ। ਬਹੁਤ ਸੋਹਣੀ ਜੋੜੀ ਆ, ਬੱਚੇ ਬਹੁਤ ਸਿਰੇ ਆਉਣਗੇ। ਇੱਕ ਆਪਾਂ ਕਬੂਤਰ ਛੱਡ ਆਂਦਾ, ਉਹ ਹੁਣ ਉਹ ਆਗਾ, ਟੈਨਸ਼ਨ ਪਈ ਪਈ ਆ। ਜਿਹੜੀ ਆ ਡੱਬੀ ਕਬੂਤਰੀ ਲਿਆਂਦੀ ਆ ਜਿੱਥੋਂ, ਇਹਦੇ ਨਾਲ ਦਾ ਸੇਮ ਕਬੂਤਰ ਆਪਣਾ ਜਿਹੜਾ ਨੀਲਾ ਗੋਲਾ, ਆਹ ਉਹ ਨੀਲਾ ਕਬੂਤਰ ਆਪਣਾ ਵੱਡਾ, ਸੇਮ ਕਾਪੀ ਉਹਦਾ ਭਾਈ ਇਹਦੀ, ਜਮੀ ਰੰਗ ਢੰਗ ਸਾਰਾ ਕੁਛ ਸੇਮ ਕਾਪੀ ਸੀਗੀ। ਉਹ ਛੱਡ ਆਂਦਾ, ਜੇ ਉਹ ਚੱਕ ਲਿਆਉਂਦੇ ਉਹਦਾ ਜੋੜਾ ਇਹਦੇ ਨਾਲ, ਆਹ ਡੱਬੀ ਨਾਲ ਬਹੁਤ ਟੌਪ ਦੇ ਬੱਚੇ ਪਾਉਂਦੀ ਗਾਹਾਂ। ਉਹ ਕਹਿੰਦੇ ਮੈਨੂੰ ਬੰਦਾ ਉਹ ਜਿੱਥੇ ਉੱਥੇ ਜਾਨਵਰ ਲੈਣ ਆਇਆ ਸੀ, ਉਹ ਵੀ ਦੱਸਦਾ ਸੀ, ਉਹ ਕਹਿੰਦਾ ਬਾਈ ਇਹ ਬਹੁਤ ਵਧੀਆ ਤਕੜੇ ਕਬੂਤਰਾਂ ਵਾਲੇ ਦੇ ਘਰੋਂ ਆਇਆ ਹੋਇਆ ਕਿਸੇ ਦੇ। ਉਹ ਅਸੀਂ ਉਹਦੇ ਤੇ ਗੱਲ ਤੇ ਉਹ ਨਹੀਂ, ਯਕੀਨ ਨਹੀਂ ਕਰਿਆ ਵੀ ਆਹ ਊਂ ਚੁਕਾਉਣ ਦਾ ਮਾਰਾ ਕਹਿ ਦਿੰਦਾ ਵੀ ਆਇਆ ਹੋਇਆ। ਉਹ ਹੁਣ ਆਪਾਂ ਇਸੇ ਚੀਜ਼ ਤੋਂ ਪਛਤਾਉਂਦੇ ਹਾਂ ਵੀ ਆਪਾਂ ਉਹੀ ਡੱਬਾ ਲਿਆਉਣਾ ਸੀ। ਚਲੋ ਬਾਕੀ ਦੱਸਿਓ ਵੀਡੀਓ ਕਿਵੇਂ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਜਾਨਵਰ ਆਪਣੇ ਆ ਗਏ ਜੀ ਨੇੜੇ। ਆਓ, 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 ਆਓ। ਲਓ ਜੀ, ਗੋਲਾ ਉੜਦਾ ਮੌਜੇ ਨਾਲ। ਆਹ ਕਾਲੀਆਂ ਕਸਾਂ ਵਾਲਾ ਮੂਹਰੇ ਆ, ਕਾਲੀਆਂ ਕਸਾਂ ਵਾਲਾ ਬੰਦ ਲਾਉਂਦਾ, ਦੇਖੋ ਥੱਲੇ। ਇਹ ਨਹੀਂ ਪਤਾ ਮੌਜਾ ਬਾਜੀ ਪਾ ਜੇ। ਗੋਲਾ ਬਚਾ ਵਿਚਾਲੇ ਆ, ਹੁਣ ਮੌਜਾ ਹੋ ਗਿਆ ਜੀ ਵਿਚਾਲੇ। ਜਾਨਵਰ ਉੜਦੇ, ਦੱਸੋ ਵੀ ਕਿਹੜਾ ਇਹਨਾਂ ਚੋਂ ਵਧੀਆ ਹੈਗਾ। ਮੇਰਾ ਵੀ ਮੈਨੂੰ ਲੱਗਦਾ ਗਲਾ ਜਿਹਾ ਖਰਾਬ ਹੋ ਗਿਆ, ਦਵਾਈ ਲੈਣੀ ਪਊ ਆਪਾਂ ਨੂੰ ਵੀ। ਠੀਕ ਆ ਜੀ, ਬਾਏ, ਓਕੇ ਬਾਏ ਬਾਈਓ, ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਤੁਹਾਡਾ, thank you, Sat Sri ਅਕਾਲ ਸਾਰਿਆਂ ਨੂੰ।